ਦੋਸਤੋ, ਕਈ ਵਾਰੀ ਥੋੜ੍ਹਾ ਜਿਹਾ ਹੀ ਖਾਣ ਦੇ ਨਾਲ ਨਾ ਬਹੁਤ ਜ਼ਿਆਦਾ ਪੇਟ ਫੁੱਲ ਜਾਂਦਾ ਹੈ ਤੇ ਪੇਟ ਦੇ ਵਿੱਚੋਂ ਬੜੀ ਗੰਦੀ ਗੈਸ ਨਿਕਲਦੀ ਹੈ, ਬਦਹਜ਼ਮੀ ਹੋ ਜਾਂਦੀ ਹੈ, ਪਾਚਨ ਸ਼ਕਤੀ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰਦੀ, ਖਾਧਾ ਪੀਤਾ ਪਚਦਾ ਨਹੀਂ ਹੈਗਾ। ਸੋ ਖਾਣ ਪੀਣ ਤੋਂ ਬਾਅਦ ਨਾ ਬੰਦਾ ਪਰੇਸ਼ਾਨ ਹੋ ਜਾਂਦਾ ਵੀ ਮੈਂ ਇੰਨਾ ਕਿਉਂ ਖਾ ਲਿਆ, ਜਾਂ ਥੋੜ੍ਹਾ ਜਿਹਾ ਖਾਣ ਤੇ ਵੀ ਜਿਹੜਾ ਪੇਟ ਆ ਫੁੱਲ ਜਾਂਦਾ। ਸੋ ਉਹਦੇ ਵਾਸਤੇ ਨਾ ਇੱਕ ਰੈਮੇਡੀ, ਇੱਕ ਨੁਸਖਾ ਮੈਂ ਦੱਸਣ ਲੱਗਾ ਆ, ਤੁਸੀਂ ਬੜੀ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਆ। ਬਣਾ ਕੇ ਦੇਖਿਓ। ਜਿਨ੍ਹਾਂ ਦੇ ਲਿਵਰ ਥੋੜ੍ਹੇ ਜਿਹੇ ਗੜਬੜ ਨੇ, ਜਿਵੇਂ SGPT OTPT ਵਧਿਆ ਜਾਂ ਫੈਟੀ ਲਿਵਰ ਆ, ਉਹਨਾਂ ਵਾਸਤੇ ਵੀ ਚੰਗਾ ਆ। ਜਿਹੜੇ ਮੇਰੇ ਵੀਰ ਪੈਗ ਲਾਉਂਦੇ ਨੇ, ਉਹਨਾਂ ਦੇ ਵਾਸਤੇ ਵੀ ਇਹ ਰੈਮੇਡੀ ਬਹੁਤ ਵਧੀਆ, ਕਿਉਂਕਿ ਇਹ ਲਿਵਰ ਤੇ ਕਿਡਨੀ ਨੂੰ ਬਹੁਤ ਅੱਛੀ ਤਰ੍ਹਾਂ ਦੇ ਨਾਲ ਡੀਟੌਕਸ ਕਰ ਦਿੰਦੀ ਹੈ। ਸੋ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ, ਸੇਵ ਕਰ ਲਿਓ। ਤੁਸੀਂ ਲੈਣਾ ਅਨਾਰ ਦਾ ਜੂਸ 1 ਕੱਪ, ਵਿੱਚ ਚਮਚ ਦਾ ਚੌਥਾ ਹਿੱਸਾ ਪਾਉਣੀ ਹੈ ਸੁੰਢ ਤੇ ਚਮਚ ਦਾ ਚੌਥਾ ਹਿੱਸਾ ਜੀਰਾ ਥੋੜ੍ਹਾ ਜਿਹਾ ਭੁੰਨ ਕੇ ਨਾ ਉਹ ਪਾ ਲੈਣਾ ਆ ਪੀਸ ਕੇ, ਤੇ ਸਵਾਦ ਅਨੁਸਾਰ ਪਾ ਲੈਣਾ ਹੈ ਕਾਲਾ ਲੂਣ। ਇੱਕ ਗਲਾਸ ਪਾਣੀ ਦੇ ਵਿੱਚ ਸਾਰਾ ਮਿਸ਼ਰਣ ਜਿਹੜਾ ਨਾ ਮਿਕਸ ਕਰ ਲੈਣਾ, ਵਿੱਚੇ ਜੂਸ, ਵਿੱਚੇ ਸਾਰੀਆਂ ਚੀਜ਼ਾਂ, ਤੇ ਫਿਰ ਇਹਨੂੰ ਸਵੇਰੇ ਉੱਠ ਕੇ ਘੁੱਟ-ਘੁੱਟ ਕਰਕੇ ਪੀਣਾ ਆ। ਤੁਹਾਡੀ ਕਬਜ਼ ਖੁੱਲ ਜਾਊਗੀ। ਲਿਵਰ ਤੇ ਕਿਡਨੀਜ਼ ਬਹੁਤ ਅੱਛੇ ਤਰੀਕੇ ਦੇ ਨਾਲ ਇਹ ਮਿਸ਼ਰਣ ਡੀਟੌਕਸ ਕਰਦਾ ਆ ਅਤੇ ਤੁਹਾਡੀ ਜਿਹੜੀ ਪਾਚਨ ਸ਼ਕਤੀ ਕਮਜ਼ੋਰ ਹੈ ਨਾ, ਉਹਨੂੰ ਵੀ ਇਹ ਬਹੁਤ ਜ਼ਿਆਦਾ ਹੈਲਪ ਕਰਦਾ ਆ। ਸੋ ਬਹੁਤ ਹੀ ਅੱਛਾ ਨੁਸਖਾ ਹੈ, ਇਹਨੂੰ ਬਣਾ ਕੇ ਦੇਖੋ, ਢਿੱਡ ਤੁਹਾਡਾ ਬਿਲਕੁਲ ਹਲਕਾ ਹੋ ਜਾਊਗਾ, ਪਾਚਨ ਸ਼ਕਤੀ ਠੀਕ ਹੋ ਜਾਊਗੀ, ਗੈਸ ਤੇਜ਼ਾਬ ਜਿਹੜਾ ਬਣਦਾ ਉਹ ਵੀ ਤੁਹਾਡਾ ਜਿਹੜਾ ਵਾ ਉਹ ਠੀਕ ਹੋਣਾ ਸ਼ੁਰੂ ਹੋ ਜਾਊਗਾ। ਸੋ ਇਹ ਰੈਮੇਡੀ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।